ਮੈਂ ਆਪਣੇ ਕਮਰੇ 'ਚ ਸੁੱਤੀ ਸੀ। ਗਰਮੀਆਂ ਦੇ ਦਿਨ ਸੀ ਤੇ ਮੈਂ ਦਰਵਾਜ਼ਾ ਖੋਲ੍ਹ ਕੇ ਹੀ ਸੌਂਦੀ ਹੁੰਦੀ ਸੀ। ਥੋੜ੍ਹੇ ਚਿਰ ਬਾਅਦ ਮੇਰਾ ਦਿਓਰ ਕਮਰੇ ਦੇ ਵਿੱਚ ਆਇਆ। ਮੈਂ ਉੱਧਰ ਨੂੰ ਮੂੰਹ ਕਰਕੇ ਬੈੱਡ 'ਤੇ ਸੁੱਤੀ ਸੀ। ਉਸ ਨੇ ਦਰਵਾਜ਼ਾ ਬੰਦ ਕੀਤਾ ਤੇ ਮੇਰੇ ਕੋਲ ਆਣ ਕੇ ਬੈੱਡ 'ਤੇ ਲੰਮਾ ਪੈ ਗਿਆ। ਮੈਨੂੰ ਕੁਝ ਨਹੀਂ ਪਤਾ ਸੀ। ਉਸ ਨੇ ਮੈਨੂੰ ਪਿੱਛਿਓਂ ਦੀ ਫੜ ਲਿਆ ਤੇ ਮੇਰੇ ਨਾਲ ਗੱਲਾਂ ਕਰਨ ਲੱਗਾ। ਜਦ ਜਦ ਮੈਂ ਵੇਖਿਆ ਤਾਂ ਮੈਂ ਉਸ ਨੂੰ ਕਿਹਾ, ਇਹ ਤੂੰ ਕੀ ਕਰ ਰਿਹਾ? ਤਾਂ ਕਹਿੰਦਾ, ਭਾਬੀ, ਮੰਮੀ ਕਹਿੰਦੀ ਸੀ ਕਿ ਤੂੰ ਆਪਣੀ ਭਾਬੀ ਦੇ ਕੋਲ ਜਾ ਕੇ ਸੌਂ ਜਾ। ਤਾਂ ਮੈਂ ਕਿਹਾ, ਤੂੰ ਆਪਣੇ ਕਮਰੇ 'ਚ ਜਾ, ਇੱਦਾਂ ਚੰਗਾ ਨਹੀਂ ਲੱਗਦਾ। ਉਹ ਕਹਿੰਦਾ, ਨਹੀਂ, ਮੈਂ ਤਾਂ ਇੱਥੇ ਹੀ ਸੌਣਾ। ਤੇ ਦੋਸਤੋ, ਉਹ ਮੇਰੇ ਨਾਲ ਅਜੀਬ ਹਰਕਤਾਂ ਕਰਨ ਲੱਗ ਪਿਆ ਸੀ। ਮੈਂ ਰੌਲਾ ਵੀ ਨਹੀਂ ਪਾ ਸਕਦੀ ਸੀ ਤੇ ਪੂਰੇ ਪੰਜ ਮਿੰਟ ਉਹ ਮੇਰੇ ਨਾਲ ਹਰਕਤਾਂ ਕਰੀ ਗਿਆ। ਮੈਨੂੰ ਪਤਾ ਲੱਗ ਗਿਆ ਸੀ ਕਿ ਹੁਣ ਉਹ ਹਟਣ ਵਾਲਾ ਨਹੀਂ। ਮੈਂ ਵੀ ਕੀ ਕਰ ਸਕਦੀ ਸੀ? ਮੈਂ ਚੁੱਪਚਾਪ ਉਸ ਦੇ ਮੂਹਰੇ ਲੰਮੀ ਪਈ ਰਹੀ। ਥੋੜ੍ਹੇ ਚਿਰ ਬਾਅਦ ਮੈਨੂੰ ਹੋਰ ਤਰ੍ਹਾਂ ਹੋਣ ਲੱਗ ਪਿਆ ਅਤੇ ਉਹ ਮੇਰੇ ਹੋਰ ਜ਼ਿਆਦਾ ਨੇੜੇ ਆ ਗਿਆ ਸੀ ਅਤੇ ਉਸ ਰਾਤ ਉਸਨੇ ਮੈਨੂੰ। ਦੋਸਤੋ, ਮੇਰੇ ਵਿਆਹ ਨੂੰ ਪੂਰੇ ਦੋ ਸਾਲ ਹੋ ਗਏ ਸੀ। ਮੇਰਾ ਘਰ ਵਾਲਾ ਬਾਹਰ ਕੰਮ ਕਰਦਾ ਸੀ, ਉਹ ਵੀ ਦੁਬਈ ਵਿੱਚ, ਤੇ ਦੋ ਸਾਲ ਬਾਅਦ ਉਹ ਘਰ ਆਉਂਦਾ ਹੁੰਦਾ ਸੀ। ਮੇਰੇ ਹਾਲੇ ਤੱਕ ਕੋਈ ਵੀ ਔਲਾਦ ਨਹੀਂ ਹੋਈ ਸੀ। ਮੇਰੇ ਸਹੁਰੇ ਘਰ ਵਿੱਚ ਮੇਰੀ ਸੱਸ, ਮੇਰਾ ਦਿਓਰ ਤੇ ਮੇਰਾ ਘਰ ਵਾਲਾ ਹੀ ਸੀ। ਮੇਰਾ ਘਰ ਵਾਲਾ ਤਾਂ ਬਾਹਰ ਗਿਆ, ਤਾਂ ਘਰ ਦੇ ਵਿੱਚ ਅਸੀਂ ਤਿੰਨ ਜਾਣੇ ਹੀ ਸੀ, ਮੈਂ, ਮੇਰੀ ਸੱਸ ਤੇ ਮੇਰਾ ਦਿਓਰ। ਮੇਰਾ ਬੱਚਾ ਨਾ ਹੋਣ ਕਰਕੇ ਮੇਰੀ ਸੱਸ ਮੈਨੂੰ ਬਹੁਤ ਹੀ ਤਾਨੇ ਮਾਰਦੀ ਰਹਿੰਦੀ। ਹਰ ਸਮੇਂ ਲੜਦੀ ਰਹਿੰਦੀ ਕਿ ਤੂੰ ਸਾਨੂੰ ਇੱਕ ਬੱਚਾ ਨਹੀਂ ਦੇ ਸਕਦੀ। ਮੇਰੀ ਸੱਸ ਮੈਨੂੰ ਕਹਿੰਦੀ ਸੀ ਕਿ ਦੀਪ ਨੇ ਇਸ ਵਾਰੀ ਜਦੋਂ ਛੁੱਟੀ ਆਉਣਾ ਤਾਂ ਮੈਨੂੰ ਮੁੰਡਾ ਚਾਹੀਦਾ, ਜੋ ਮਰਜ਼ੀ ਹੋ ਜਾਵੇ, ਨਹੀਂ ਤਾਂ ਮੈਂ ਤੈਨੂੰ ਇਸ ਘਰ ਦੇ ਵਿੱਚੋਂ ਕੱਢ ਦੇਣਾ। ਤਾਂ ਮੈਂ ਉਹਨੂੰ ਕਹਿੰਦੀ ਕਿ ਮੰਮੀ, ਇਸ ਵਿੱਚ ਮੇਰੀ ਕੀ ਗਲਤੀ ਆ? ਜੇ ਬੱਚਾ ਨਹੀਂ ਹੁੰਦਾ ਤਾਂ ਹੁਣ ਮੈਂ ਕੀ ਕਰ ਸਕਦੀ ਹਾਂ? ਇਹ ਸਭ ਰੱਬ ਦੇ ਹੱਥ ਵਿੱਚ ਹੈ, ਸਾਡੇ ਹੱਥ ਵਿੱਚ ਕੁਝ ਵੀ ਨਹੀਂ ਹੈਗਾ। ਉਹ ਕਹਿੰਦੀ, ਮੈਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਆਪਣੇ ਪੋਤੇ ਤੋਂ ਮਤਲਬ ਹੈ ਤੇ ਮੈਨੂੰ ਉਹ ਚਾਹੀਦਾ ਹੈ। ਮੇਰੇ ਘਰ ਵਾਲੇ ਨੇ ਅਗਲੇ ਮਹੀਨੇ ਛੁੱਟੀ 'ਤੇ ਆਉਣਾ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤਾਂ ਮੈਂ ਕਿਹਾ ਕਿ ਮੰਮੀ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ, ਜਾਂ ਤਾਂ ਤੁਸੀਂ ਆਪਣਾ ਇਲਾਜ ਕਰਾ ਲਓ, ਕਿਉਂਕਿ ਮੇਰੇ ਵਿੱਚ ਤਾਂ ਕੋਈ ਕਮੀ ਨਹੀਂ, ਤੁਹਾਨੂੰ ਪਤਾ। ਦੋਸਤੋ, ਮੇਰੇ ਘਰ ਵਾਲੇ ਵਿੱਚ ਕਮੀ ਸੀ। ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਸੀ, ਪਰ ਉਹ ਮੰਨਦਾ ਹੀ ਨਹੀਂ ਸੀ, ਬਹੁਤ ਢੀਠ ਸੀ ਤੇ ਆਪਣਾ ਇਲਾਜ ਨਹੀਂ ਕਰਵਾਉਂਦਾ ਸੀ। ਇਸੇ ਤਰ੍ਹਾਂ ਇੱਕ ਮਹੀਨਾ ਨਿਕਲ ਗਿਆ ਤੇ ਮੇਰਾ ਘਰ ਵਾਲਾ ਹੁਣ ਘਰ ਆ ਗਿਆ ਸੀ। ਤਾਂ ਮੈਂ ਕਿਹਾ ਕਿ ਮੰਮੀ, ਹੁਣ ਤੁਹਾਡਾ ਮੁੰਡਾ ਤੁਹਾਡੇ ਸਾਹਮਣੇ ਹੈ, ਤੁਸੀਂ ਆਪ ਗੱਲ ਕਰ ਸਕਦੇ ਹੋ। ਮੈਂ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ ਕਿ ਤੁਹਾਡੀ ਮਾਂ ਇਸ ਵਾਰੀ ਮੁੰਡਾ ਮੰਗਦੀ ਹੈ, ਜਿਸ ਤਰ੍ਹਾਂ ਮਰਜ਼ੀ ਕਰੋ। ਹੁਣ ਮੈਂ ਕੀ ਕਰਾਂ? ਮੇਰਾ ਘਰ ਵਾਲਾ ਕਹਿੰਦਾ ਕੁਝ ਨਹੀਂ ਹੁੰਦਾ।
ਮੰਮੀ ਤਾਂ ਐਵੇਂ ਬੋਲਦੀ ਰਹਿੰਦੀ, ਤੂੰ ਟੈਨਸ਼ਨ ਨਾ ਲਿਆ ਕਰ। ਮੈਂ ਉਹਨਾਂ ਨੂੰ ਕਿਹਾ, ਟੈਨਸ਼ਨ ਦੀ ਗੱਲ ਤਾਂ ਹੈਗੀ ਆ। ਉਹ ਇਸ ਵਾਰੀ ਮੈਨੂੰ ਕਹਿ ਰਹੀ ਸੀ, ਜੇ ਤੂੰ ਇਸ ਵਾਰੀ ਮੁੰਡਾ ਨਾ ਦਿੱਤਾ ਤਾਂ ਫਿਰ ਤੂੰ ਸੋਚ ਲਈਂ। ਮੇਰਾ ਘਰ ਵਾਲਾ ਸੀਰੀਅਸ ਨਹੀਂ ਲੈ ਰਿਹਾ ਸੀ। ਤੇ ਦੋਸਤੋ, ਇੱਕ ਮਹੀਨਾ ਪੂਰਾ ਹੋਣ ਵਾਲਾ ਸੀ, ਉਹ ਛੁੱਟੀ ਤੇ ਆਇਆ ਸੀ। ਪੂਰੇ ਇੱਕ ਮਹੀਨੇ ਬਾਅਦ ਮੇਰੀ ਸੱਸ ਨੇ ਮੈਨੂੰ ਫੇਰ ਪੁੱਛਿਆ। ਉਹ ਕਹਿੰਦੀ, ਹਾਂ ਕਿਸ ਤਰ੍ਹਾਂ? ਤਾਂ ਮੈਂ ਕਿਹਾ ਕਿ ਮੰਮੀ ਹਜੇ ਤਾਂ ਕੁਝ ਨਹੀਂ। ਤੇ ਉਹ ਕਹਿੰਦੀ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਨੂੰ ਮੁੰਡਾ ਚਾਹੀਦਾ, ਜਿਸ ਤਰ੍ਹਾਂ ਮਰਜ਼ੀ ਕਰ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਣਾ। ਦੋਸਤੋ, ਮੇਰਾ ਘਰ ਵਾਲਾ ਛੁੱਟੀ ਕੱਟ ਕੇ ਹੁਣ ਵਾਪਸ ਚਲਾ ਗਿਆ। ਇੱਕ ਦਿਨ ਮੇਰੀ ਸੱਸ ਮੇਰੇ ਕਮਰੇ ਵਿੱਚ ਆਈ। ਮੈਂ ਫੋਨ ਚਲਾ ਰਹੀ ਸੀ ਅਤੇ ਉਹ ਮੈਨੂੰ ਦੇਖ ਕੇ ਕਹਿੰਦੀ, ਤੂੰ ਮੈਨੂੰ ਮੁੰਡਾ ਨਹੀਂ ਦੇ ਸਕਦੀ ਤੇ ਮੈਨੂੰ ਪਤਾ ਲੱਗ ਗਿਆ। ਤਾਂ ਮੈਂ ਕਿਹਾ ਕਿ ਮੰਮੀ, ਕਮੀ ਮੇਰੇ ਵਿੱਚ ਨਹੀਂ, ਕਮੀ ਤੁਹਾਡੇ ਮੁੰਡੇ ਵਿੱਚ ਆ। ਮੈਂ ਇੰਨੀ ਵਾਰੀ ਕਹਿ ਦਿੱਤਾ ਕਿ ਤੁਸੀਂ ਇਲਾਜ ਕਰਾਓ, ਇਸ ਵਿੱਚ ਮੇਰੀ ਕੋਈ ਗਲਤੀ ਨਹੀਂ ਤੇ ਨਾ ਹੀ ਮੇਰਾ ਕੋਈ ਕਸੂਰ ਆ। ਮੈਂ ਬਹੁਤ ਵਾਰੀ ਕਿਹਾ ਤੁਹਾਡੇ ਮੁੰਡੇ ਨੂੰ ਕਿ ਇਲਾਜ ਕਰਵਾ ਲਵੇ, ਪਰ ਉਹ ਮੰਨਦਾ ਹੀ ਨਹੀਂ ਹੈਗਾ। ਤੁਸੀਂ ਮੈਨੂੰ ਕਹਿਣਾ ਚਾਹੁੰਦੇ ਆ, ਇੱਕ ਵਾਰੀ ਉਸ ਨੂੰ ਕਹਿ ਕੇ ਵੇਖੋ, ਮੇਰੀ ਤਾਂ ਮੰਨਦਾ ਨਹੀਂ, ਸ਼ਾਇਦ ਤੁਹਾਡੀ ਮੰਨ ਜਾਵੇ। ਤਾਂ ਮੇਰੀ ਸੱਸ ਕਹਿੰਦੀ, ਮੇਰੇ ਮੁੰਡੇ ਵਿੱਚ ਕੋਈ ਕਮੀ ਨਹੀਂ, ਜੋ ਕਮੀ ਆ ਤੇਰੇ ਵਿੱਚ ਆ। ਤੂੰ ਮੇਰੇ ਮੁੰਡੇ ਨੂੰ ਉੱਦਾਂ ਹੀ ਬਦਨਾਮ ਕਰਦੀ ਰਹਿੰਦੀ ਆ। ਨਾਲੇ ਮੇਰੀ ਗੱਲ ਸੁਣ, ਅੱਜ ਮੈਂ ਤੇਰੇ ਕਮਰੇ ਦੇ ਵਿੱਚ ਬਬਲੂ ਨੂੰ ਭੇਜਣਾ। ਤਾਂ ਮੈਂ ਕਿਹਾ ਕਿ ਮੰਮੀ ਜੀ, ਉਹ ਕਿਉਂ? ਬਬਲੂ ਮੇਰੇ ਕਮਰੇ ਵਿੱਚ ਕਿਉਂ ਆਊਗਾ? ਕਹਿਣ ਲੱਗੀ, ਮੈਨੂੰ ਮੁੰਡਾ ਚਾਹੀਦਾ ਇਸ ਕਰਕੇ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ? ਤਾਂ ਉਹ ਕਹਿੰਦੀ, ਮੇਰਾ ਦਿਮਾਗ ਖਰਾਬ ਹੋ ਗਿਆ, ਮੈਂ ਵੇਖਣਾ ਚਾਹੁੰਦੀ ਹਾਂ ਕਿ ਕਮੀ ਤੇਰੇ ਵਿੱਚ ਆ ਕਿ ਮੇਰੇ ਮੁੰਡੇ ਵਿੱਚ ਆ, ਫਿਰ ਮੈਂ ਤੈਨੂੰ ਦੱਸੂ। ਤਾਂ ਮੈਂ ਕਿਹਾ, ਇਹ ਨਹੀਂ ਹੋ ਸਕਦਾ, ਮੈਂ ਆਪਣੇ ਘਰ ਵਾਲੇ ਦਾ ਹੱਕ ਕਿਸੇ ਹੋਰ ਨੂੰ ਨਹੀਂ ਦੇ ਸਕਦੀ। ਮੈਂ ਉਸ ਨੂੰ ਬਹੁਤ ਵਾਰੀ ਕਿਹਾ। ਕਹਿਣ ਲੱਗੀ, ਉਹ ਕਿਹੜਾ ਬੇਗਾਨਾ, ਤੇਰਾ ਦਿਓਰ ਹੀ ਆ। ਤਾਂ ਮੈਂ ਕਿਹਾ ਕਿ ਮੰਮੀ, ਇਸ ਤਰ੍ਹਾਂ ਕੁਝ ਨਹੀਂ ਕਰਨਾ, ਉਸ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀ। ਦੋਸਤੋ, ਮੇਰੀ ਸੱਸ ਉੱਠ ਕੇ ਕਮਰੇ ਚੋਂ ਬਾਹਰ ਚਲੀ ਗਈ। ਰਾਤ ਨੂੰ ਅਸੀਂ ਰੋਟੀ ਪਾਣੀ ਖਾ ਕੇ ਲੰਮੇ ਪੈ ਗਏ। ਮੈਂ ਵੀ ਆਪਣੇ ਕਮਰੇ 'ਤੇ ਸੁੱਤੀ ਸੀ। ਗਰਮੀਆਂ ਦੇ ਦਿਨ ਸੀ, ਮੈਂ ਦਰਵਾਜ਼ਾ ਖੋਲ੍ਹ ਕੇ ਹੀ ਸੌਂਦੀ ਹੁੰਦੀ ਸੀ। ਮੈਂ ਆਪਣੇ ਬੈੱਡ ਦੇ ਉੱਤੇ ਉੱਧਰ ਨੂੰ ਮੂੰਹ ਕਰਕੇ ਸੁੱਤੀ ਸੀ। ਥੋੜ੍ਹੇ ਹੀ ਚਿਰ ਬਾਅਦ ਮੇਰਾ ਦਿਓਰ ਮੇਰੇ ਕਮਰੇ ਵਿੱਚ ਆਇਆ ਅਤੇ ਉਸ ਨੇ ਦਰਵਾਜ਼ਾ ਬੰਦ ਕਰ ਲਿੱਤਾ ਤੇ ਮੇਰੇ ਨਾਲ ਆਣ ਕੇ ਲੰਮਾ ਪੈ ਗਿਆ ਸੀ। ਮੈਨੂੰ ਕੁਝ ਨਹੀਂ ਪਤਾ ਸੀ, ਮੈਂ ਸੁੱਤੀ ਪਈ ਸੀ ਤੇ ਉਸ ਨੇ ਮੈਨੂੰ ਪਿੱਛੋਂ ਦੀ ਆਣ ਕੇ ਫੜ ਲਿਆ ਤੇ ਮੇਰੇ ਨਾਲ ਲੱਗ ਪਿਆ ਸੀ। ਮੇਰੀ ਜਦ ਅਚਾਨਕ ਅੱਖ ਖੁੱਲ੍ਹੀ ਤਾਂ ਮੈਂ ਕਿਹਾ ਕਿ ਤੂੰ ਇੱਥੇ ਕੀ ਕਰ ਰਿਹਾ? ਤਾਂ ਕਹਿਣ ਲੱਗਾ, ਭਾਬੀ, ਮੰਮੀ ਨੇ ਮੈਨੂੰ ਕਿਹਾ ਸੀ ਕਿ ਤੂੰ ਆਪਣੀ ਭਾਬੀ ਨਾਲ ਜਾ ਕੇ ਸੌਂ ਜਾ, ਇਸ ਲਈ ਮੈਂ ਤੁਹਾਡੇ ਕੋਲ ਆਇਆ ਅਤੇ ਇੱਥੇ ਹੀ ਸੌਵਾਂਗਾ। ਮੈਂ ਉਸ ਨੂੰ ਕਿਹਾ ਕਿ ਤੂੰ ਇੱਥੋਂ ਜਾ। ਉਸ ਨੇ ਕਿਹਾ ਕਿ ਨਹੀਂ, ਮੈਂ ਇੱਥੇ ਹੀ ਬਹਿਣਾ। ਮੈਂ ਉਸ ਨੂੰ ਕਿੰਨੀ ਵਾਰੀ ਕਿਹਾ ਕਿ ਤੂੰ ਆਪਣੇ ਕਮਰੇ ਵਿੱਚ ਜਾ।
ਉਹ ਮੇਰੇ ਨਾਲ ਗਲਤ ਹਰਕਤਾਂ ਕਰਨ ਲੱਗ ਪਿਆ ਸੀ। ਕਦੀ ਮੇਰੇ ਕਿਤੇ ਹੱਥ ਲਾਉਂਦਾ ਤੇ ਕਦੇ ਕਿਤੇ। ਮੈਂ ਰੌਲਾ ਵੀ ਨਹੀਂ ਪਾ ਸਕਦੀ ਸੀ। ਉਹ ਪੂਰੇ ਪੰਜ ਮਿੰਟ ਇੱਦਾਂ ਹੀ ਲੱਗਾ ਰਿਹਾ। ਮੈਨੂੰ ਬੜਾ ਅਜੀਬ ਲੱਗ ਰਿਹਾ ਸੀ। ਇਸ ਤਰ੍ਹਾਂ ਉਹ ਗਲਤ ਹਰਕਤਾਂ ਕਰ ਰਿਹਾ ਸੀ। ਮੈਂ ਥੱਕ ਚੁੱਕੀ ਸੀ। ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਇਸ ਤਰ੍ਹਾਂ ਨਹੀਂ ਹਟਣ ਵਾਲਾ। ਇਸ ਕਰਕੇ ਮੈਂ ਰਿਲੈਕਸ ਹੋ ਗਈ ਅਤੇ ਫਿਰ ਮੈਂ ਉਸ ਨੂੰ ਕੁਝ ਵੀ ਨਾ ਕਿਹਾ। ਮੈਂ ਚੁੱਪ ਕਰਕੇ ਲੰਮੀ ਪੈ ਗਈ ਸੀ ਅਤੇ ਉਹ ਆਪਣੀ ਹਰਕਤਾਂ ਨਾਲ ਲੱਗਿਆ ਹੋਇਆ ਸੀ। ਥੋੜ੍ਹੇ ਚਿਰ ਬਾਅਦ ਮੈਨੂੰ ਹੋਰ ਹੀ ਤਰ੍ਹਾਂ ਹੋਣ ਲੱਗ ਪਿਆ ਸੀ ਤੇ ਹੁਣ ਉਹ ਵੀ ਸਮਝ ਗਿਆ ਸੀ। ਉਹ ਵੀ ਜਵਾਨ ਸੀ ਤੇ ਉਹ ਕਹਿੰਦਾ ਕਿ ਭਾਬੀ, ਕੀ ਤੂੰ ਤਿਆਰ ਆ? ਮੈਂ ਉਸ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਵੇਖਿਆ ਤਾਂ ਮੈਂ ਨੀਵੀਂ ਪਾ ਲਈ ਸੀ ਅਤੇ ਉਹ ਸਮਝ ਗਿਆ ਸੀ ਕਿ ਭਾਬੀ ਵੱਲੋਂ ਹਾਂ। ਜੋ ਨਹੀਂ ਹੋਣਾ ਚਾਹੀਦਾ ਸੀ ਉਸ ਨੇ ਉਹ ਮੇਰੇ ਨਾਲ ਕਰ ਦਿੱਤਾ ਸੀ। ਇਸ ਨੇ ਮੈਨੂੰ ਉਸ ਰਾਤ ਪੂਰੀ ਤਰ੍ਹਾਂ ਸੌਣ ਵੀ ਨਾ ਦਿੱਤਾ। ਮੇਰਾ ਘਰ ਵਾਲਾ ਮੇਰੇ ਨਾਲ ਬਹੁਤ ਵਧੀਆ ਤਰੀਕੇ ਨਾਲ ਰਹਿੰਦਾ ਸੀ, ਪਰ ਮੈਨੂੰ ਬੱਚਾ ਨਹੀਂ ਦੇ ਸਕਦਾ ਸੀ। ਅੱਜ ਮੈਨੂੰ ਖੁਸ਼ੀ ਵੀ ਸੀ ਕਿ ਸ਼ਾਇਦ ਉਸ ਦੇ ਨਾਲ ਮੈਨੂੰ ਬੱਚਾ ਮਿਲ ਜਾਵੇ। ਤੇ ਦੋਸਤੋ, ਜਦੋਂ ਉਹ ਮੇਰੇ ਤੋਂ ਪਰੇ ਹੋਇਆ ਤਾਂ ਕਹਿੰਦਾ ਕਿ ਭਾਬੀ, ਹੁਣ ਤੈਨੂੰ ਪੱਕਾ ਨਿਆਣਾ ਹੋ ਜਾਣਾ, ਇਹ ਤੂੰ ਮੇਰੇ ਕੋਲੋਂ ਲਿਖਾ ਕੇ ਲੈ ਲੈ। ਹੁਣ ਰੋਜ਼ ਰਾਤ ਨੂੰ ਮੇਰੇ ਕੋਲ ਆਉਂਦਾ ਤੇ ਮੇਰੇ ਨਾਲ ਬਹੁਤ ਗੱਲਾਂ ਕਰਦਾ ਤੇ ਆਪਣੀ ਮਨਮਰਜ਼ੀਆਂ ਕਰਦਾ। ਮੇਰੀ ਸੱਸ ਨੂੰ ਸਾਰਾ ਕੁਝ ਪਤਾ ਹੁੰਦਾ ਸੀ, ਪਰ ਉਹ ਕੁਝ ਬੋਲਦੀ ਨਹੀਂ ਸੀ। ਉਸ ਨੂੰ ਤਾਂ ਬਸ ਮੁੰਡਾ ਚਾਹੀਦਾ ਸੀ, ਕਿਸੇ ਤਰ੍ਹਾਂ ਸਾਡੇ ਘਰ ਦਾ ਵਾਰਸ ਆ ਜਾਵੇ, ਚਾਹੇ ਕੁਝ ਵੀ ਹੋਵੇ। ਜਦੋਂ ਮੈਂ ਚੈੱਕ ਕੀਤਾ ਤਾਂ ਮੈਂ ਪ੍ਰੈਗਨੈਂਟ ਸੀ। ਮੈਨੂੰ ਖੁਸ਼ੀ ਵੀ ਹੋ ਰਹੀ ਸੀ ਤੇ ਦੁੱਖ ਵੀ ਹੋ ਰਿਹਾ ਸੀ। ਇਹੀ ਬੱਚਾ ਜੇ ਮੇਰਾ ਘਰ ਵਾਲਾ ਮੈਨੂੰ ਦਿੰਦਾ ਤਾਂ ਗੱਲ ਹੀ ਕੁਝ ਹੋਰ ਹੋਣੀ ਸੀ ਤੇ ਕਿੰਨੀ ਖੁਸ਼ੀ ਹੋਣੀ ਸੀ ਇਸ ਤੋਂ ਵੀ ਜ਼ਿਆਦਾ, ਪਰ ਉਹ ਮੈਨੂੰ ਨਹੀਂ ਦੇ ਸਕਦਾ ਸੀ। ਹੁਣ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਸੀ ਕਿ ਇਹ ਬੱਚਾ ਮੇਰੇ ਦਿਓਰ ਦਾ, ਕਿਉਂਕਿ ਮੇਰਾ ਘਰ ਘਰ ਵਾਲਾ ਹੁਣੇ ਛੁੱਟੀ ਕੱਟ ਕੇ ਜੋ ਗਿਆ ਸੀ। ਇਸ ਲਈ ਲੋਕਾਂ ਨੇ ਇਹੀ ਸਮਝਣਾ ਸੀ ਕਿ ਇਹ ਬੱਚਾ ਦੀਪ ਦਾ। ਦੋਸਤੋ, ਮੇਰੀ ਸੱਸ ਨੇ ਮੈਨੂੰ ਪੁੱਛਿਆ ਕਿ ਕਿਸ ਤਰ੍ਹਾਂ, ਤਾਂ ਮੈਂ ਹਾਂ ਕਰ ਦਿੱਤੀ ਕਿ ਮੈਂ ਪ੍ਰੈਗਨੈਂਟ ਹਾਂ, ਤਾਂ ਉਹ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਸ਼ੁਕਰਾਨਾ ਕਰਨ ਲੱਗ ਪਈ। ਮੈਂ ਉਸ ਨੂੰ ਕਿਹਾ, ਮੰਮੀ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਗਲਤੀ ਤੇ ਕਮੀ ਕਿਸ ਵਿੱਚ ਆ, ਤੁਹਾਡੇ ਮੁੰਡੇ ਵਿੱਚ ਸੀ ਤੇ ਤੁਸੀਂ ਮੈਨੂੰ ਹਮੇਸ਼ਾ ਹੀ ਗਲਤ ਕਹਿ ਰਹੇ ਸੀ। ਕਹਿਣ ਲੱਗੀ, ਬਹੁਤੀ ਟੈਂ ਟੈਂ ਨਾ ਕਰ, ਕੰਮ ਕਰ ਜਾ ਕੇ ਆਪਣਾ। ਉਹ ਮੇਰੇ ਕੋਲ ਆਇਆ ਤੇ ਕਹਿਣ ਲੱਗਾ, ਭਾਬੀ, ਮੈਂ ਤੈਨੂੰ ਤਾਂ ਪਹਿਲਾਂ ਹੀ ਕਿਹਾ ਸੀ ਕਿ ਇਸ ਵਾਰੀ ਤਾਂ ਤੇਰੇ ਬੱਚਾ ਜ਼ਰੂਰ ਹੋ ਜਾਣਾ, ਤੂੰ ਚਿੰਤਾ ਨਾ ਕਰ। ਤਾਂ ਮੈਂ ਉਸ ਨੂੰ ਕਿਹਾ, ਤੇਰਾ ਬਹੁਤ ਬਹੁਤ ਧੰਨਵਾਦ, ਤੂੰ ਮੈਨੂੰ ਏਡੀ ਬੜੀ ਖੁਸ਼ੀ ਜੋ ਦਿੱਤੀ ਹੈ। ਮੈਂ ਫਿਰ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਦੱਸਿਆ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ ਤੇ ਉਹ ਕਹਿਣ ਲੱਗਾ, ਇਹ ਕਿਸ ਤਰ੍ਹਾਂ ਹੋ ਸਕਦਾ? ਤਾਂ ਮੈਂ ਕਿਹਾ, ਪਤਾ ਨਹੀਂ ਕਿਸ ਤਰ੍ਹਾਂ ਹੋ ਗਿਆ। ਹੋਰ ਮੈਂ ਉਸ ਨੂੰ ਕੀ ਕਹਿਣਾ ਸੀ। ਇੰਨੇ ਚਿਰ ਬਾਅਦ ਸਾਡੇ ਘਰ ਬੱਚੇ ਨੇ ਆਉਣਾ ਸੀ ਤੇ ਦੋਸਤੋ, ਪੂਰੇ ਨੌ ਮਹੀਨੇ ਬਾਅਦ ਮੈਂ ਬਹੁਤ ਹੀ ਸੋਹਣੇ ਪੁੱਤ ਨੂੰ ਜਨਮ ਦਿੱਤਾ। ਮੇਰੀ ਸੱਸ ਰੱਬ ਦੇ ਮੂਹਰੇ ਅਰਦਾਸਾਂ ਕਰਦੀ ਕਿ ਰੱਬਾ, ਮੁੰਡਾ ਦੇਵੀਂ, ਕੁੜੀ ਨਾ ਦੇਵੀਂ। ਜਦੋਂ ਮੇਰੀ ਸੱਸ ਨੂੰ ਪਤਾ ਲੱਗਾ ਕਿ ਪੁੱਤ ਹੋਇਆ ਤਾਂ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਤੇ ਦੋਸਤੋ, ਇਸ ਤਰ੍ਹਾਂ ਮੇਰੇ ਦਿਓਰ ਨੇ ਮੈਨੂੰ ਬੱਚੇ ਦੀ ਖੁਸ਼ੀ ਦਿੱਤੀ, ਜੇ ਮੇਰਾ ਘਰ ਵਾਲਾ ਨਹੀਂ ਦੇ ਸਕਿਆ ਸੀ। ਅਸੀਂ ਹਸਪਤਾਲ ਤੋਂ ਘਰ ਆ ਗਏ ਸੀ। ਮੇਰਾ ਦਿਓਰ ਮੇਰੇ ਮੁੰਡੇ ਨੂੰ ਬਹੁਤ ਪਿਆਰ ਕਰਦਾ।
ਤੇ ਇੱਕ ਦਿਨ ਮੇਰੀ ਸੱਸ ਕਹਿਣ ਲੱਗੀ ਕਿ ਹੁਣ ਅਸੀਂ ਇਸ ਦਾ ਵਿਆਹ ਕਰਨਾ, ਇਸ ਦੀ ਵਿਆਹ ਦੀ ਉਮਰ ਹੋ ਗਈ ਹੈ। ਤੇ ਦੋਸਤੋ, ਉਸ ਵਾਸਤੇ ਕੁੜੀ ਵੇਖ ਰਹੇ ਸੀ। ਉਸ ਦਾ ਰਿਸ਼ਤਾ ਪੱਕਾ ਹੋ ਗਿਆ। ਮੇਰੇ ਘਰ ਵਾਲੇ ਨੇ ਅਗਲੇ ਮਹੀਨੇ ਘਰ ਆਉਣਾ ਸੀ, ਇਸ ਕਰਕੇ ਉਸ ਦਾ ਅਗਲੇ ਮਹੀਨੇ ਹੀ ਵਿਆਹ ਸੀ। ਮੇਰਾ ਮਨ ਬੜਾ ਉਦਾਸ ਸੀ। ਮੇਰੇ ਦਿਓਰ ਦਾ ਵਿਆਹ ਹੋ ਗਿਆ, ਉਸ ਦੀ ਘਰਵਾਲੀ ਘਰ ਆ ਗਈ। ਪਹਿਲਾਂ ਪਹਿਲ ਤਾਂ ਉਸ ਦੇ ਘਰਵਾਲੀ ਸਾਡੇ ਨਾਲ ਠੀਕ ਠਾਕ ਰਹੀ, ਫਿਰ ਪਤਾ ਨਹੀਂ ਉਸ ਨੂੰ ਸ਼ੱਕ ਹੋ ਗਿਆ ਕਿ ਮੇਰਾ ਦਿਓਰ ਮੇਰੇ ਨਾਲ ਬਹੁਤ ਗੱਲਾਂ ਕਰਦਾ ਅਤੇ ਜ਼ਿਆਦਾ ਸਮਾਂ ਮੇਰੇ ਕੋਲ ਹੀ ਰਹਿੰਦਾ, ਅਤੇ ਉਸ ਨੇ ਸਾਡੇ ਵਿੱਚ ਫਰਕ ਪਾਉਣਾ ਸ਼ੁਰੂ ਕਰ ਦਿੱਤਾ। ਉਹ ਮੇਰੇ ਨਾਲ ਲੜਨ ਲੱਗ ਪਈ, ਬਿਨਾਂ ਮਤਲਬ ਤੋਂ ਲੜਦੀ ਰਹਿੰਦੀ ਸੀ ਅਤੇ ਮੇਰੇ ਦਿਓਰ ਨੇ ਉਸ ਨੂੰ ਬਹੁਤ ਵਾਰੀ ਸਮਝਾਇਆ ਕਿ ਤੂੰ ਬਿਨਾਂ ਮਤਲਬ ਤੋਂ ਕਿਉਂ ਲੜਦੀ ਆ, ਤਾਂ ਉਹ ਉਲਟ ਉਸ ਨੂੰ ਕਹਿ ਦਿੰਦੀ ਸੀ ਕਿ ਤੇਰਾ ਜ਼ਿਆਦਾ ਦਿਲ ਕਰਦਾ ਸੀ ਤਾਂ ਤੂੰ ਜਾ ਕੇ ਰਹਿ ਲੈਂਦਾ ਆਪਣੀ ਭਾਬੀ ਨਾਲ, ਮੈਨੂੰ ਕਿਉਂ ਵਿਆਹ ਕੇ ਲਿਆਇਆ। ਇੱਦਾਂ ਹੀ ਘਰ ਵਿੱਚ ਲੜਾਈਆਂ ਹੁੰਦੀਆਂ ਸੀ ਅਤੇ ਉਹ ਸਾਡੇ ਉੱਤੇ ਸ਼ੱਕ ਕਰਦੀ ਸੀ। ਫਿਰ ਮੇਰੇ ਦਿਓਰ ਨੇ ਉਸ ਦੇ ਮੂੰਹ 'ਤੇ ਥੱਪੜ ਮਾਰਿਆ, ਕਿਉਂਕਿ ਉਹ ਬਹੁਤ ਜ਼ਿਆਦਾ ਕੁਝ ਕਹਿ ਰਹੀ ਸੀ। ਮੈਂ ਚੁੱਪ ਸੀ, ਆਖਰ ਮੈਂ ਕੀ ਕਹਿੰਦੀ। ਮੈਂ ਉਸ ਨੂੰ ਰੋਕਿਆ ਕਿ ਤੂੰ ਇਹ ਗਲਤ ਕੀਤਾ, ਆਪਣੀ ਘਰਵਾਲੀ 'ਤੇ ਹੱਥ ਨਹੀਂ ਚੁੱਕਣਾ ਚਾਹੀਦਾ। ਫਿਰ ਉਹ ਸਾਡੇ ਤੋਂ ਅਲੱਗ ਹੋ ਗਏ। ਉਹ ਆਪਣਾ ਕੰਮ ਕਰਦੀ ਅਤੇ ਅਸੀਂ ਆਪਣਾ ਕਰਦੇ। ਮੇਰੀ ਸੱਸ ਹਮੇਸ਼ਾ ਉਸ ਨਾਲ ਹੀ ਰਹੀ, ਕਿਉਂਕਿ ਉਸ ਨੂੰ ਛੋਟੇ ਪੁੱਤ ਨਾਲ ਜ਼ਿਆਦਾ ਲਗਾਵ ਸੀ। ਪਰ ਇਹ ਸਭ ਕੁਛ ਰੋਹਨ ਨੂੰ ਚੰਗਾ ਨਹੀਂ ਲੱਗਦਾ ਸੀ। ਇੱਕ ਘਰ ਵਿੱਚ ਦੋ ਦੋ ਚੁੱਲ੍ਹੇ। ਉਸ ਨੇ ਆਪਣੀ ਘਰਵਾਲੀ ਨੂੰ ਪਿਆਰ ਨਾਲ ਸਮਝਾਇਆ ਅਤੇ ਇੱਕ ਮਹੀਨੇ ਬਾਅਦ ਅਸੀਂ ਫੇਰ ਇਕੱਠੇ ਹੋ ਗਏ। ਪਤਾ ਨਹੀਂ ਉਸ ਨੇ ਆਪਣੀ ਘਰਵਾਲੀ ਨਾਲ ਕਿੱਦਾਂ ਗੱਲ ਕੀਤੀ, ਹੁਣ ਉਹ ਮੰਨ ਗਈ ਸੀ ਅਤੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਮੇਰੇ ਨਾਲ ਰਹਿੰਦੀ, ਮੇਰੇ ਪੁੱਤ ਨੂੰ ਬਹੁਤ ਪਿਆਰ ਕਰਦੀ। ਪਤਾ ਨਹੀਂ ਮੇਰੇ ਦਿਓਰ ਨੇ ਉਸ ਨੂੰ ਕੀ ਕਿਹਾ ਸੀ, ਪਰ ਹੁਣ ਉਹ ਮੋਮ ਵਾਂਗ ਪਿਘਲ ਗਈ ਸੀ ਅਤੇ ਹੁਣ ਅਸੀਂ ਦੋਨੋਂ ਜਾਣੀਆਂ ਰਲ ਕੇ ਕੰਮ ਕਰਦੀਆਂ ਸੀ, ਇਕੱਠੀਆਂ ਬਾਜ਼ਾਰ ਜਾਂਦੀਆਂ ਅਤੇ ਮੇਰਾ ਦਿਓਰ ਵੀ ਖੁਸ਼ ਸੀ ਅਤੇ ਮੇਰਾ ਘਰ ਵਾਲਾ ਵੀ। ਅਤੇ ਹੁਣ ਮੇਰਾ ਘਰ ਵਾਲਾ ਇੱਥੇ ਹੀ ਕੰਮ ਕਰਦਾ, ਮੇਰੇ ਕੋਲ ਹੀ ਰਹਿੰਦਾ। ਅਤੇ ਦੋਸਤੋ, ਹੁਣ ਅਸੀਂ ਦੋਨੋਂ ਪਰਿਵਾਰ ਬਹੁਤ ਖੁਸ਼ ਰਹਿੰਦੇ ਹਾਂ ਅਤੇ ਇਕੱਠੇ ਕਮਾਉਂਦੇ ਹਾਂ, ਖਾਂਦੇ ਹਾਂ ਅਤੇ ਰਲ ਕੇ ਰਹਿੰਦੇ ਹਾਂ। ਇਹ ਸੀ ਇੱਕ ਕਹਾਣੀ ਜੋ ਮੈਂ ਤੁਹਾਨੂੰ ਦੱਸੀ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਾਂਦੇ ਜਾਂਦੇ ਇੱਕ ਬੇਨਤੀ ਆ, ਜੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਤੁਹਾਨੂੰ ਕਹਾਣੀ ਚੰਗੀ ਲੱਗੀ ਤਾਂ ਪਲੀਜ਼ ਕਹਾਣੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਦਾਂ ਹੀ ਆਪਣਾ ਸਾਥ ਤੇ ਪਿਆਰ ਸਾਡੇ ਚੈਨਲ ਨੂੰ ਦਿੰਦੇ ਰਹੋ। ਇੱਕ ਵਾਰੀ ਫੇਰ ਤੁਹਾਡਾ ਦਿਲੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।